ਤੇ Ferozepur ਦਾ ਪਿੰਡ GattiRajoke ਪਾਣੀ ਦੀ ਮਾਰ ਹੇਠ ਹੈ। ਖੇਤਾਂ ਤੱਕ ਇੱਥੇ ਪਾਣੀ ਪਹੁੰਚਿਆ ਹੈ ਤੇ ਕਿਸਾਨ ਇਸ ਨੂੰ ਲੈ ਕੇ ਬੇਹੱਦ ਚਿੰਤਤ ਨੇ। ਜੀ ਹਾਂ, ਪਾਣੀ ਆਉਣ ਕਰਕੇ ਪਿੰਡ ਦੇ ਲੋਕ ਬੇਹੱਦ ਪਰੇਸ਼ਾਨ ਨੇ। ਕੰਡਿਆਲੀ ਤਾਰ ਤੱਕ ਵੀ ਪਾਣੀ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ। ਸੋ Ferozepur ਦਾ ਇਹ ਪਿੰਡ, ਤਸਵੀਰਾਂ ਦੇਖ ਸਕਦੇ ਹੋ, ਹਰ ਪਾਸੇ ਪਾਣੀ ਹੀ ਪਾਣੀ। Ferozepur ਦਾ ਪਿੰਡ GattiRajoke ਜਿਸ ਤੇ ਕਿ ਪਾਣੀ ਦੀ ਮਾਰ ਪਈ ਹੈ, ਖੇਤਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ, ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਬੇਹੱਦ ਚਿੰਤਤ ਨੇ। ਪਾਣੀ ਆਉਣ ਕਰਕੇ ਪਿੰਡ ਦੇ ਲੋਕ ਬੇਹੱਦ ਪਰੇਸ਼ਾਨ ਨੇ। ਸਰਕਾਰ ਤੇ ਪ੍ਰਸ਼ਾਸਨ ਨੇ ਹਾਲੇ ਤੱਕ ਸਾਡੀ ਸਾਰ ਨਹੀਂ ਲਈ ਹੈ, ਪਿੰਡ ਵਾਸੀਆਂ ਦੇ ਇਲਜ਼ਾਮ ਨੇ, ਜਿਸ ਨੂੰ ਲੈ ਕੇ ਉਹਨਾਂ 'ਚ ਰੋਸ ਵੀ ਹੈ ਕਿ ਹਰ ਵਾਰ ਅਜਿਹੇ ਹਾਲਾਤ ਬਣਦੇ ਨੇ ਲੇਕਿਨ ਪ੍ਰਸ਼ਾਸਨ ਕੋਈ ਸਾਰ ਨਹੀਂ ਲੈਂਦਾ। ਉੱਥੇ ਸਰਕਾਰ ਤੇ ਪ੍ਰਸ਼ਾਸਨ ਦਾਅਵੇ ਇਹ ਕਰਦੀ ਹੈ ਕਿ ਅਸੀਂ ਪੂਰੀ ਤਰ੍ਹਾਂ ਦੇ ਨਾਲ ਤਿਆਰ ਹਾਂ, ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ, ਲੇਕਿਨ ਇੱਥੇ ਸਰਕਾਰ ਤੇ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਹੈ ਜਾਂ ਲਾਪਰਵਾਹੀ ਹੈ ਉਸ ਨੂੰ ਲੈ ਕੇ ਵੀ ਰੋਸ ਪਾਇਆ ਜਾ ਰਿਹਾ ਹੈ। Ferozepur ਦਾ ਇਹ ਪਿੰਡ ਹੈ ਜਿੱਥੇ ਖੇਤਾਂ ਤੱਕ ਹੁਣ ਪਾਣੀ ਪਹੁੰਚ ਚੁੱਕਿਆ, ਜਿਸ ਨੂੰ ਲੈ ਕੇ ਕਿਸਾਨ ਬੇਹੱਦ ਪਰੇਸ਼ਾਨ ਨੇ, ਚਿੰਤਿਤ ਨੇ। ਸੋ ਪਾਣੀ ਆਉਣ ਕਰਕੇ ਪਿੰਡ ਦੇ ਲੋਕ ਪਰੇਸ਼ਾਨ ਨੇ ਅਤੇ ਸਰਕਾਰ ਤੇ ਸਾਰ ਨਾ ਲੈਣ ਦੇ ਇਲਜ਼ਾਮ ਵੀ ਲਗਾ ਰਹੇ ਨੇ।
ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੇ ਕਾਫੀ ਮੁਸ਼ਕਲਾਂ ਜਿਹੜੀਆਂ ਪੰਜਾਬ ਦੇ ਕਈ ਹਲਕਿਆਂ ਦੇ ਵਿੱਚ ਜਿਹੜੀਆਂ ਕੀਤੀ ਹੋਈ ਆ, ਕਿਉਂਕਿ ਕਈ ਹਲਕਿਆਂ ਵਿੱਚ ਬਾੜ੍ਹ ਵਰਗੇ ਜਿਹੜੇ ਹਾਲਾਤ ਆ ਉਹ ਜਿਹੜੇ ਆ ਬਣਦੇ ਜਾ ਰਹੇ ਨੇ, ਜਿਸ ਕਰਕੇ ਪ੍ਰਸ਼ਾਸਨ ਵੀ ਜਿਹੜਾ ਕਾਫੀ ਸਤਰਕ ਜਿਹੜਾ ਦਿਖਾਈ ਦੇ ਰਿਹਾ। ਉੱਥੇ ਲੋਕ ਵੀ ਜਿਹੜੇ ਕਾਫੀ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜੇ ਜ਼ਿਲ੍ਹਾ Ferozepur ਦੀ ਗੱਲ ਕੀਤੀ ਜਾਵੇ ਤੇ ਪਿਛਲੇ ਦਿਨਾਂ ਤੋਂ ਜਿਹੜਾ ਪਾਣੀ ਆ ਥੱਲੇ ਇਲਾਕਿਆਂ ਵਿੱਚ ਮਾਰ ਕਰਦਾ ਪਿਆ। ਲੋਕਾਂ ਦੀ ਜ਼ਮੀਨ ਜਿਹੜੀ ਆ ਉਹ ਪਾਣੀ ਹੇਠ ਜਿਹੜੀ ਆ ਦਿਖਾਈ ਦੇ ਰਹੀ ਆ। ਬਸਤੀ ਰਾਮਲਾਲ ਦੇ ਆਸ-ਪਾਸ ਦੇ ਇਲਾਕੇ ਪਹਿਲਾਂ ਹੀ ਪਾਣੀ ਦੇ ਨਾਲ ਜਿਹੜੇ ਆ ਇਹ ਖੇਤਾਂ ਦੇ ਵਿੱਚ ਪਾਣੀ ਆਇਆ, ਉਹਨਾਂ ਦੀ ਜ਼ਮੀਨਾਂ ਜਿਹੜੀਆਂ ਉਹ ਪਾਣੀ ਵਿੱਚ ਦਿਖਾਈ ਦਿੱਤੀਆਂ, ਜੋ ਜ਼ਿਆਦਾਤਰ ਜਿਹੜੀਆਂ ਖਰਾਬ ਵੀ ਹੋ ਚੁੱਕੀਆਂ। ਲੇਕਿਨ ਅੱਜ ਜਿਹੜਾ ਪਾਣੀ ਨੇ ਨਵੀਂ ਮਾਰ ਜਿਹੜੀ ਆ ਉਹ ਕੀਤੀ ਆ, ਕਿਉਂਕਿ ਇਹ ਜਿਹੜਾ ਪਾਣੀ ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਵੀ ਇਹ ਜਿਹੜਾ ਪਾਣੀ ਆ ਇਹ ਪਾਕਿਸਤਾਨ ਵੱਲ ਜਿਹੜਾ ਜਾਂਦਾ ਤੇ ਉਸ ਤੋਂ ਬਾਅਦ ਘੁੰਮ ਘੁਮਾ ਕੇ ਜਿਹੜਾ ਵਾਪਸ ਜਿਹੜਾ ਜਦੋਂ ਆਂਦਾ ਪਾਣੀ ਤੋਰੋਂ ਇਹਨਾਂ ਦੇ ਪਿੰਡਾਂ ਨੂੰ ਜਿਹੜਾ ਮਾਰ ਕਰਦਾ। ਖਾਸ ਤੌਰ ਤੇ GattiRajoke ਤੇਰੇ ਨਾਲ ਜਿਹੜੇ ਲੱਗਦੇ ਪਿੰਡਾਂ ਦੇ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਫਸਲ ਹੈ ਉਹਨਾਂ ਵਿੱਚ ਪਾਣੀ ਹੁਣ ਪੈਂਦਾ ਹੋਇਆ ਦਿਖਾਈ ਦੇ ਰਿਹਾ, ਜੋ ਦਿਖਾਈ ਦੇ ਰਿਹਾ ਵੀ ਅਸੀਂ ਤੁਹਾਨੂੰ ਪਿਕਚਰਾਂ 'ਚ ਵੀ ਦਿਖਾਇਆ ਵੀ ਫੈਂਸਿੰਗ ਦੇ ਨਾਲੋਂ ਜਿਹੜੇ ਥੱਲਿਓਂ ਪਾਣੀ ਜਿਹੜਾ ਉਹ ਆ ਰਿਹਾ। ਜੋ ਫੈਂਸਿੰਗ ਦੇ ਜਿਹੜੇ BSF ਜਵਾਨ ਆ ਉਹ ਵੀ ਕਾਫੀ ਪ੍ਰਭਾਵਿਤ ਹੁੰਦੇ ਆ ਇਹਦੇ ਨਾਲ। ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਦੇ ਵਾਸੀ ਹੋ?
ਮੇਰਾ ਨਾਮ ਬਲਵੀਰ ਸਿੰਘ, ਸਾਬਕਾ ਸਰਪੰਚ ਪਿੰਡ GattiRajoke ਜੀ।
ਤੇ ਕੀ ਹਾਲਾਤ ਨੇ ਪਾਣੀ ਦੇ?
ਹਾਲਾਤ ਯਾਨੀ ਕਿ ਅੱਜ ਸਵੇਰ ਤੋਂ ਹੀ ਯਾਨੀ ਕਿ ਪਾਣੀ 2:30 ਵਜੇ ਦੁਪਹਿਰ ਤੋਂ ਟਾਈਮ ਤੋਂ ਬਾਅਦ ਤਾਰਾਂ ਕ੍ਰਾਸ ਕਰ ਚੁੱਕਿਆ ਸੀਗਾ ਜੀ, ਤੇ ਹਾਲਾਤ ਯਾਨੀ ਕਿ 2-3 ਘੰਟਿਆਂ ਦੇ ਵਿੱਚ ਬੱਤਰ ਤੋਂ ਬੱਤਰ ਹੁੰਦੇ ਨੇ ਜੀ।
ਕਿੰਨੀ ਫਸਲ ਹੈ ਜਿਹੜੀ ਇਸ ਟਾਈਮ ਤੁਹਾਡੇ ਪਿੰਡ ਦੀ ਜਿਹੜੀ ਪਾਣੀ ਹੇਠ ਆ ਗਈ ਹੈ ਤੇ ਇਹ ਪਾਣੀ ਜਿਹੜਾ ਕਿੱਥੋਂ ਮਾਰ ਕਰਦਾ ਪਿਆ?
ਇਹ ਤਾਰਾਂ ਤੋਂ ਪਾਰ ਜਿੰਨੀ ਫਸਲ ਉਹ ਪਾਣੀ ਦੇ ਵਿੱਚ ਕ੍ਰਾਸ ਕਰ ਚੁੱਕਿਆ ਜੀ, ਪੈ ਚੁੱਕਿਆ ਜੀ ਫਸਲਾਂ ਦੇ ਵਿੱਚ। ਇਹ ਯਾਨੀ ਕਿ ਘੁੰਮ ਘੁਮਾ ਕੇ ਜਲਾਲਾਬਾਦ ਫਾਜ਼ਿਲਕਾ ਤੋਂ ਘੁੰਮ ਕੇ ਪਾਕਿਸਤਾਨ ਚਲਾ ਜਾਂਦਾ ਜੀ, ਪਾਕਿਸਤਾਨ ਤੋਂ ਘੁੰਮ ਕੇ ਫਿਰ ਇੰਡੀਆ ਵੱਲ ਆ ਜਾਂਦਾ ਜੀ। ਉਹੀ ਪਾਣੀ ਇੱਧਰ ਫਿਰ ਮਾਰ ਕਰਦਾ ਜੀ।
ਇੱਧਰ BSF ਦੀ ਫੈਂਸਿੰਗ ਵੀ ਹੈਗੀ ਹੈ, ਉਹਨੂੰ ਵੀ ਮਤਲਬ ਕਿ ਨੁਕਸਾਨ ਹੋ ਰਿਹਾ?
ਬਿਲਕੁਲ ਬਿਲਕੁਲ, 2023 ਦੇ ਵਿੱਚ ਸਾਰੀ ਫੈਂਸਿੰਗ ਖਰਾਬ ਹੋ ਚੁੱਕੀ ਸੀ, ਹੁਣ ਫਿਰ ਤਾਰਾਂ ਤੋਂ ਜਿਹੜੀ ਫੈਂਸਿੰਗ ਹੈ ਉਹਦੇ ਵਿੱਚੋਂ ਪਾਣੀ ਕ੍ਰਾਸ ਕਰ ਰਿਹਾ ਜੀ।
ਅਸੀਂ ਹਰ ਸਾਲ ਦੀ ਤਰ੍ਹਾਂ ਵੀ ਸਾਡੇ ਇੱਥੇ ਪਾਕਿਸਤਾਨ ਦੇ ਨਾਲ ਜਿਹੜੀ ਇਹ ਜ਼ੀਰੋ ਲਾਈਨ ਤੇ ਇਸ ਟਾਈਮ ਅਸੀਂ ਬਾਰਡਰ ਤੇ ਖੜੇ ਹਾਂ।
ਹਾਂਜੀ ਭਾਜੀ,
ਇਹ ਹਰ ਸਾਲ ਦੀ ਤਰ੍ਹਾਂ ਇੱਥੇ ਕਾਫੀ ਸਾਨੂੰ ਇਹ ਪਾਣੀ ਦਾ ਨੁਕਸਾਨ ਹੁੰਦਾ, ਪਰ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਾਫੀ ਵਾਰੀ ਕਿਹਾ ਵੀ ਇੱਥੇ ਜਿਸ ਤਰ੍ਹਾਂ BSF ਦਾ ਇੱਕ ਬੰਨ ਹੈਗਾ, ਇਹ ਬੰਨ ਅੱਜ ਵੱਜਿਆ ਹੁੰਦਾ ਤੇ ਇਹਦੇ ਨਾਲ ਹੋ ਸਕਦਾ ਵੀ ਪਿੰਡ GattiRajoke ਤੇ ਨਵੀਂ GattiRajoke ਨਾਲ ਪਕੜਾ ਪਿੰਡ ਹੈਗਾ, ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਸੀ। ਪਰ ਇਹ ਜਿਹੜਾ ਪਾਣੀ ਆ ਰਿਹਾ, ਜੇ ਅੱਜ ਰਾਤ ਤੱਕ ਹੋ ਸਕਦਾ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਖੇਤ ਹੈਗੇ ਨੇ, ਕਾਫੀ ਜ਼ਿਆਦਾ ਇਹਦੇ ਨਾਲ ਨੁਕਸਾਨ ਹੋ ਸਕਦਾ ਜੀ।
ਤੇ ਹੁਣ ਪਾਣੀ ਜਿਹੜੇ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜਾ ਮਾਰ ਕਰ ਚੁੱਕਾ ਇਸ ਟਾਈਮ?
ਇਹ ਜਿਹੜਾ ਪਾਣੀ ਆ ਰਿਹਾ ਪਾਕਿਸਤਾਨ ਦੀ ਸਾਈਡ ਤੋਂ ਜਾ ਰਿਹਾ ਪਾਣੀ, ਇਹ ਹੋ ਸਕਦਾ ਵੀ ਸੁਬਾਹ ਤੱਕ ਤੋਂ 8-9 ਘੰਟਿਆਂ ਵਿੱਚ ਪਿੰਡ GattiRajoke, ਨਵੀਂ GattiRajoke ਤੇ ਭਖੜਾ ਪਿੰਡ ਤੇ ਯਾਰਾ ਪਿੰਡ ਦੇ ਨੁਕਸਾਨ ਉਹਨਾਂ ਨੂੰ ਕਰ ਸਕਦਾ ਹੈ।
ਤੁਸੀਂ ਦੇਖ ਸਕਦੇ ਵੀ ਲੋਕਾਂ ਨੂੰ ਜਿਹੜਾ ਕਾਫੀ ਡਰ ਦਾ ਜਿਹੜਾ ਉਹ ਸਤਾ ਰਿਹਾ ਵੀ ਲੋਕਾਂ ਇਹ ਕਹਿਣਾ ਵੀ ਜਿਹੜਾ ਪਾਣੀ ਆ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਕਾਫੀ ਤੇਜ਼ੀ ਨਾਲ ਜਿਹੜਾ ਉਹਨਾਂ ਦੇ ਖੇਤਾਂ ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ, ਬਾਕੀ ਖੇਤਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਤੇ ਪਿੰਡ ਤੱਕ ਵੀ ਇਹ ਜਿਹੜਾ ਪਾਣੀ ਆ ਉਹ ਪਹੁੰਚ ਸਕਦਾ, ਕਿਉਂਕਿ ਪਹਿਲਾਂ ਬਸਤੀ ਰਾਮਲਾਲ ਸਾਈਡ ਜਿਹੜੇ ਆਸੇ-ਪਾਸੇ ਪਿੰਡ ਸੀਗੇ, ਉਹ ਉਹਨਾਂ ਦੀ ਜ਼ਮੀਨਾਂ ਸੀਗੀਆਂ, ਉਹ ਪ੍ਰਭਾਵਿਤ ਹੁੰਦੀਆਂ ਦਿਖਾਈ ਦਿੱਤੀਆਂ ਤੇ ਹੁਣ GattiRajoke ਨੂੰ ਇਹ ਜਿਹੜਾ ਪਾਣੀ ਉਹ ਮਾਰ ਕਰਦਾ ਦਿਖਾਈ ਦੇ ਰਿਹਾ, ਜੋ ਕਾਫੀ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ। ਹੁਣ ਦੇਖਣਾ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਦੀ ਸਾਰ ਲੈਣ ਵਾਸਤੇ ਉੱਥੇ ਪਹੁੰਚਦਾ ਤੇ ਪ੍ਰਬੰਧ ਕਰਦਾ, ਤਾਂ ਜੋ ਇਹਨਾਂ ਨੂੰ ਨੁਕਸਾਨ ਤੋਂ ਜਿਹੜਾ ਉਹ ਬਚਾਇਆ ਜਾ ਸਕੇ ਤੇ ਘੱਟ ਨੁਕਸਾਨ ਪਿਛਲੀ ਵਾਰ ਵਾਂਗੂ ਹੋਵੇ ਤੇ ਲੋਕ ਵੀ ਜਿਹੜੇ ਆ ਆਪਣੀ ਫਸਲਾਂ ਨੂੰ ਵੀ ਬਚਾ ਸਕਣ ਤੇ ਆਪਣੇ ਘਰਾਂ ਨੂੰ ਵੀ ਜਿਹੜਾ ਉਹ ਬਚਾਉਣ ਦਾ ਜਿਹੜਾ ਉਹ ਕੰਮ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC news, Ferozepur.